ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਦੀ barsi ਛੇ ਜੂਨ ਨੂੰ ਮਨਾਈ ਜਾ ਰਹੀ ਹੈ, ਤਾਂ ਇਹ ਦਿਹਾੜਾ ਇਨ੍ਹੀਂ ਦਿਨੀਂ ਚਰਚਾਵਾਂ 'ਚ ਬਣਿਆ ਹੋਇਆ ਹੈ। ਇਸ ਦਿਹਾੜੇ ਨੂੰ ਲੈ ਕੇ ਜਿੱਥੇ ਲੋਕਾਂ ਦੇ ਜਜ਼ਬਾਤ ਜੁੜੇ ਹੋਏ ਨੇ, ਉੱਥੇ ਹੀ ਨਵਾਂ ਵਿਵਾਦ ਵੀ ਕਾਫੀ ਦਿਨਾਂ ਤੋਂ ਭਖਿਆ ਹੋਇਆ ਹੈ, ਜਿਸ ਤਹਿਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gargaj ਨੂੰ ਛੇ ਜੂਨ ਨੂੰ ਹੋਣ ਵਾਲੇ ਧਾਰਮਿਕ ਸਮਾਗਮ ਦੇ ਵਿੱਚ ਕੌਮ ਦੇ ਨਾਮ ਸੁਨੇਹਾ ਦੇਣ ਤੋਂ ਵਰਜਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਪਹਿਲਾਂ ਕਈ ਸਿੱਖ ਜਥੇਬੰਦੀਆਂ ਵਿਰੋਧ ਜਤਾ ਚੁੱਕੀਆਂ ਨੇ, ਉੱਥੇ ਹੀ ਹੁਣ ਅਕਾਲ ਫੈਡਰੇਸ਼ਨ ਦੇ ਮੁਖੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਤੇ ਹਮਲਾ ਕਰਕੇ ਚਰਚਾ ਦੇ ਵਿੱਚ ਆਉਣ ਵਾਲੇ narayan singh chaura ਨੇ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ। ਤੇ ਨਾਰਾਇਣ Chaura ਦਾ ਕਹਿਣਾ ਹੈ ਕਿ ਛੇ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਖਾਲਸਾਈ ਜਜ਼ਬੇ ਦੇ ਨਾਲ ਮਨਾਉਣਾ ਹਰ ਇੱਕ ਸਿੱਖ ਦਾ ਧਾਰਮਿਕ ਫਰਜ਼ ਹੈ। ਇਹ ਦਿਨ ਉਹਨਾਂ ਸ਼ਹੀਦਾਂ ਦੀ ਯਾਦ 'ਚ ਮਨਾਇਆ ਜਾਂਦਾ ਹੈ ਜਿਨ੍ਹਾਂ ਨੇ ਹਿੰਦੂ ਸਟੇਟ ਤੇ ਟੈਂਕਾਂ ਤੋਪਾਂ ਦੇ ਨਾਲ ਲੜਦਿਆਂ ਛਿਹੱਤਰ ਘੰਟੇ ਭੁੱਖੇ ਰਹਿ ਕੇ ਵਿਰੋਧੀਆਂ ਦੇ ਨਾਲ ਟੱਕਰ ਲਈ, ਆਪਣੀਆਂ ਜਾਨਾਂ ਕੁਰਬਾਨ ਕਰਕੇ ਸੁਨਹਿਰੀ ਇਤਿਹਾਸ ਨੂੰ ਲਿਖਿਆ ਤੇ ਇਹਨਾਂ ਸ਼ਹੀਦਾਂ ਦਾ ਸਨਮਾਨ ਵੀ ਅਕਾਲ ਤਖਤ ਸਾਹਿਬ ਤੋਂ ਗੁਰਮਤਿ ਮਰਿਆਦਾ ਤੇ ਪੰਥਕ ਸਿਧਾਂਤਾਂ ਦੇ ਅਨੁਸਾਰ ਹੋਣਾ ਚਾਹੀਦਾ ਹੈ। ਇਸ ਦੇ ਲਈ giani kuldeep singh gargaj ਨੂੰ ਇਸ ਮੌਕੇ ਸਿੱਖ ਸੰਗਤ ਨੂੰ ਸੰਦੇਸ਼ ਦੇਣ ਤੋਂ ਗੁਰੇਜ਼ ਕਰਨ ਦੀ ਲੋੜ ਹੈ ਤੇ ਉਹਨਾਂ ਨੂੰ ਸਿੱਖ ਪੰਥ ਨੇ ਜਥੇਦਾਰ ਵਜੋਂ ਪ੍ਰਵਾਨ ਨਹੀਂ ਕੀਤਾ, ਨਾ ਹੀ ਉਹਨਾਂ ਦੀ ਨਿਯੁਕਤੀ ਪੰਥਕ ਮਰਿਆਦਾ ਤੇ ਰਵਾਇਤਾਂ ਮੁਤਾਬਕ ਹੋਈ ਹੈ। ਇਸ ਦੇ ਲਈ ਉਹਨਾਂ ਨੂੰ ਆਪਣਾ ਅਹੁਦਾ ਤਿਆਗ ਕੇ ਇਸ ਵਿਵਾਦ ਤੋਂ ਕਿਨਾਰਾ ਕਰ ਲੈਣਾ ਚਾਹੀਦਾ ਹੈ। ਤੇ ਨਾਰਾਇਣ Chaura ਦਾ ਕਹਿਣਾ ਹੈ ਕਿ ਲੁਕਵੇਂ ਤਰੀਕੇ ਦੇ ਨਾਲ ਮਰਿਆਦਾ ਨੂੰ ਲੰਘ ਕੇ ਜਥੇਦਾਰ ਵਜੋਂ ਸੇਵਾ ਸੰਭਾਲਣੀ ਠੀਕ ਗੱਲ ਨਹੀਂ ਹੈ। ਇਸ ਦੇ ਲਈ giani kuldeep singh gargaj ਨੂੰ ਚਾਹੀਦਾ ਹੈ ਕਿ ਹੋਰ ਜ਼ਲੀਲ ਹੋਣ ਦੀ ਥਾਂ ਆਪਣੇ ਆਪ ਹੀ ਖਾਲਸਾ ਪੰਥ ਤੋਂ ਮੁਆਫੀ ਮੰਗ ਲੈਣ ਤੇ ਖਾਲਸਾ ਪੰਥ ਨੂੰ ਬੇਨਤੀ ਕਰਨ ਕਿ ਇਹ ਨਿਯੁਕਤੀ ਪੰਥ ਪਰੰਪਰਾ ਦੇ ਮੁਤਾਬਕ ਹੋਣੀ ਚਾਹੀਦੀ ਹੈ। ਦੂਜੇ ਪਾਸੇ ਸੰਤ ਦਮਦਮੀ ਟਕਸਾਲ ਦੇ ਮੁਖੀ harnam singh dhumma ਨੂੰ narayan singh chaura ਨੇ ਬੇਨਤੀ ਕੀਤੀ ਹੈ ਕਿ ਇਸ ਦਿਹਾੜੇ ਉਹ ਵੀ ਅਜਿਹਾ ਕੋਈ ਕਦਮ ਨਾ ਪੁੱਟਣ ਤੇ ਨਾ ਹੀ ਪ੍ਰਸ਼ਾਸਨ ਨੂੰ ਸੱਦਾ ਦੇਣ ਜਿਸ ਦੇ ਨਾਲ ਗੁਰੂ ਘਰ ਦੇ ਵਿੱਚ ਪੁਲਿਸ ਦੀ ਤਾਇਨਾਤੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਮਰਿਆਦਾ ਦੇ ਵਿੱਚ ਦਖਲਅੰਦਾਜ਼ੀ ਹੋਵੇ। ਸਾਰੇ ਖਾਲਸਾ ਪੰਥ ਦਾ ਫਰਜ਼ ਬਣਦਾ ਹੈ ਕਿ ਗੁਰਮਤਿ ਅਨੁਸਾਰ ਇਹ ਦਿਹਾੜਾ ਮਨਾਇਆ ਜਾਵੇ। ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਦੀ barsi ਛੇ ਜੂਨ ਨੂੰ ਮਨਾਈ ਜਾ ਰਹੀ ਹੈ, ਤਾਂ ਇਹ ਦਿਹਾੜਾ ਇਨ੍ਹੀਂ ਦਿਨੀਂ ਚਰਚਾਵਾਂ 'ਚ ਬਣਿਆ ਹੋਇਆ ਹੈ। ਇਸ ਦਿਹਾੜੇ ਨੂੰ ਲੈ ਕੇ ਜਿੱਥੇ ਲੋਕਾਂ ਦੇ ਜਜ਼ਬਾਤ ਜੁੜੇ ਹੋਏ ਨੇ, ਉੱਥੇ ਹੀ ਨਵਾਂ ਵਿਵਾਦ ਵੀ ਕਾਫੀ ਦਿਨਾਂ ਤੋਂ ਭਖਿਆ ਹੋਇਆ ਹੈ, ਜਿਸ ਤਹਿਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gargaj ਨੂੰ ਛੇ ਜੂਨ ਨੂੰ ਹੋਣ ਵਾਲੇ ਧਾਰਮਿਕ ਸਮਾਗਮ ਦੇ ਵਿੱਚ ਕੌਮ ਦੇ ਨਾਮ ਸੁਨੇਹਾ ਦੇਣ ਤੋਂ ਵਰਜਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਪਹਿਲਾਂ ਕਈ ਸਿੱਖ ਜਥੇਬੰਦੀਆਂ ਵਿਰੋਧ ਜਤਾ ਚੁੱਕੀਆਂ ਨੇ, ਉੱਥੇ ਹੀ ਹੁਣ ਅਕਾਲ ਫੈਡਰੇਸ਼ਨ ਦੇ ਮੁਖੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir singh badal ਤੇ ਹਮਲਾ ਕਰਕੇ ਚਰਚਾ ਦੇ ਵਿੱਚ ਆਉਣ ਵਾਲੇ narayan singh chaura ਨੇ ਵੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕੀਤੀ ਹੈ। ਤੇ ਨਾਰਾਇਣ Chaura ਦਾ ਕਹਿਣਾ ਹੈ ਕਿ ਛੇ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਖਾਲਸਾਈ ਜਜ਼ਬੇ ਦੇ ਨਾਲ ਮਨਾਉਣਾ ਹਰ ਇੱਕ ਸਿੱਖ ਦਾ ਧਾਰਮਿਕ ਫਰਜ਼ ਹੈ। ਇਹ ਦਿਨ ਉਹਨਾਂ ਸ਼ਹੀਦਾਂ ਦੀ ਯਾਦ 'ਚ ਮਨਾਇਆ ਜਾਂਦਾ ਹੈ ਜਿਨ੍ਹਾਂ ਨੇ ਹਿੰਦੂ ਸਟੇਟ ਤੇ ਟੈਂਕਾਂ ਤੋਪਾਂ ਦੇ ਨਾਲ ਲੜਦਿਆਂ ਛਿਹੱਤਰ ਘੰਟੇ ਭੁੱਖੇ ਰਹਿ ਕੇ ਵਿਰੋਧੀਆਂ ਦੇ ਨਾਲ ਟੱਕਰ ਲਈ, ਆਪਣੀਆਂ ਜਾਨਾਂ ਕੁਰਬਾਨ ਕਰਕੇ ਸੁਨਹਿਰੀ ਇਤਿਹਾਸ ਨੂੰ ਲਿਖਿਆ ਤੇ ਇਹਨਾਂ ਸ਼ਹੀਦਾਂ ਦਾ ਸਨਮਾਨ ਵੀ ਅਕਾਲ ਤਖਤ ਸਾਹਿਬ ਤੋਂ ਗੁਰਮਤਿ ਮਰਿਆਦਾ ਤੇ ਪੰਥਕ ਸਿਧਾਂਤਾਂ ਦੇ ਅਨੁਸਾਰ ਹੋਣਾ ਚਾਹੀਦਾ ਹੈ। ਇਸ ਦੇ ਲਈ giani kuldeep singh gargaj ਨੂੰ ਇਸ ਮੌਕੇ ਸਿੱਖ ਸੰਗਤ ਨੂੰ ਸੰਦੇਸ਼ ਦੇਣ ਤੋਂ ਗੁਰੇਜ਼ ਕਰਨ ਦੀ ਲੋੜ ਹੈ ਤੇ ਉਹਨਾਂ ਨੂੰ ਸਿੱਖ ਪੰਥ ਨੇ ਜਥੇਦਾਰ ਵਜੋਂ ਪ੍ਰਵਾਨ ਨਹੀਂ ਕੀਤਾ, ਨਾ ਹੀ ਉਹਨਾਂ ਦੀ ਨਿਯੁਕਤੀ ਪੰਥਕ ਮਰਿਆਦਾ ਤੇ ਰਵਾਇਤਾਂ ਮੁਤਾਬਕ ਹੋਈ ਹੈ। ਇਸ ਦੇ ਲਈ ਉਹਨਾਂ ਨੂੰ ਆਪਣਾ ਅਹੁਦਾ ਤਿਆਗ ਕੇ ਇਸ ਵਿਵਾਦ ਤੋਂ ਕਿਨਾਰਾ ਕਰ ਲੈਣਾ ਚਾਹੀਦਾ ਹੈ। ਤੇ ਨਰਾਇਣ Chaura ਦਾ ਕਹਿਣਾ ਹੈ ਕਿ ਲੁਕਵੇਂ ਤਰੀਕੇ ਦੇ ਨਾਲ ਮਰਿਆਦਾ ਨੂੰ ਲੰਘ ਕੇ ਜਥੇਦਾਰ ਵਜੋਂ ਸੇਵਾ ਸੰਭਾਲਣੀ ਠੀਕ ਗੱਲ ਨਹੀਂ ਹੈ। ਇਸ ਦੇ ਲਈ giani kuldeep singh gargaj ਨੂੰ ਚਾਹੀਦਾ ਹੈ ਕਿ ਹੋਰ ਜ਼ਲੀਲ ਹੋਣ ਦੀ ਥਾਂ ਆਪਣੇ ਆਪ ਹੀ ਖਾਲਸਾ ਪੰਥ ਤੋਂ ਮੁਆਫੀ ਮੰਗ ਲੈਣ ਤੇ ਖਾਲਸਾ ਪੰਥ ਨੂੰ ਬੇਨਤੀ ਕਰਨ ਕਿ ਇਹ ਨਿਯੁਕਤੀ ਪੰਥ ਪਰੰਪਰਾ ਦੇ ਮੁਤਾਬਕ ਹੋਣੀ ਚਾਹੀਦੀ ਹੈ। ਦੂਜੇ ਪਾਸੇ ਸੰਤ ਦਮਦਮੀ ਟਕਸਾਲ ਦੇ ਮੁਖੀ harnam singh dhumma ਨੂੰ narayan singh chaura ਨੇ ਬੇਨਤੀ ਕੀਤੀ ਹੈ ਕਿ ਇਸ ਦਿਹਾੜੇ ਉਹ ਵੀ ਅਜਿਹਾ ਕੋਈ ਕਦਮ ਨਾ ਪੁੱਟਣ ਤੇ ਨਾ ਹੀ ਪ੍ਰਸ਼ਾਸਨ ਨੂੰ ਸੱਦਾ ਦੇਣ ਜਿਸ ਦੇ ਨਾਲ ਗੁਰੂ ਘਰ ਦੇ ਵਿੱਚ ਪੁਲਿਸ ਦੀ ਤਾਇਨਾਤੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਮਰਿਆਦਾ ਦੇ ਵਿੱਚ ਦਖਲਅੰਦਾਜ਼ੀ ਹੋਵੇ। ਸਾਰੇ ਖਾਲਸਾ ਪੰਥ ਦਾ ਫਰਜ਼ ਬਣਦਾ ਕਿ ਗੁਰਮਤਿ ਅਨੁਸਾਰ ਇਹ ਦਿਹਾੜਾ ਮਨਾਇਆ ਜਾਵੇ।